ਸਭ ਤੋਂ ਪਹਿਲੇ ਮੈਂ ਫਤਿਹ ਅਰਜ਼ ਕਰਦਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਅੱਜ ਮੈਂ ਕਾਫੀ ਵੱਡੇ ਨੰਬਰ ਬੀਬੀਆਂ ਆਈ- ਆਈਆਂ। ਮੈਂ ਪੁੱਛਣਾ ਚਾਹੁੰਦਾ, ਜਿਹੜੀਆਂ ਚੀਜ਼ਾਂ ਵੱਡੇ ਬਾਪੂ ਬਾਦਲ ਸਾਹਿਬ ਦਿੰਦੇ ਹੁੰਦੇ ਸੀ, ਉਹ ਮਤਲਬ ਅੱਜ ਹੁਣ ਬੰਦ ਹੋ ਗਈਆਂ ਹੋਣੀਆਂ ਸਾਰੀਆਂ। ਆਟਾ ਦਾਲ ਸਕੀਮ ਵੀ ਬੰਦ ਕਰਤੀ ਇਹਨਾਂ ਨੇ, ਸ਼ਗਨ ਵੀ ਬੰਦ ਹੋ ਗਿਆ, ਮਤਲਬ ਕਾਰਡ ਹੀ ਕੱਟਤੇ ਇਹਨਾਂ ਨੇ। ਦੇਖੋ, ਗੱਲ ਹੈ ਆਪਣੇ ਤੇ ਬਾਹਰਲਿਆਂ ਦਾ ਬਹੁਤ ਫਰਕ ਹੁੰਦਾ ਹੈ। ਅਕਾਲੀ ਦਲ ਆਪਣੀ ਪਾਰਟੀ ਹੈ ਪੰਜਾਬ ਦੀ, ਪਿੰਡਾਂ ਦੀ ਪਾਰਟੀ ਹੈ, ਗਰੀਬ ਕਿਸਾਨ ਦੀ ਪਾਰਟੀ ਹੈ। ਸਾਨੂੰ ਪਤਾ ਸੀ, ਵੱਡੇ ਬਾਦਲ ਸਾਹਿਬ ਨੂੰ ਪਤਾ ਸੀ ਕੀ ਲੋੜ ਹੈ। ਪੂਰੇ ਹਿੰਦੁਸਤਾਨ ਸਭ ਤੋਂ ਪਹਿਲੇ ਨੀਲੇ ਕਾਰਡ ਬਣਾ ਕੇ ਆਟਾ ਦਾਲ ਦੇਣਾ ਸ਼ੁਰੂ ਕੀਤਾ ਤੇ ਬਾਦਲ ਸਾਹਿਬ ਨੇ ਕੀਤਾ ਸੀ। ਆ ਸ਼ਗਨ ਸਕੀਮ ਵੀ ਬਾਦਲ ਸਾਹਿਬ ਦੀ ਸੀ, ਪੈਨਸ਼ਨ ਵੀ ਬਾਦਲ ਸਾਹਿਬ ਦੀ ਸੀ। ਅਸੀਂ ਤਾਂ ਐਸਸੀ ਪਰਿਵਾਰਾਂ ਨੂੰ ਮੁਫਤ ਪੜ੍ਹਾਉਂਦੇ ਸੀ। ਛੇ ਲੱਖ ਐਸਸੀ ਬੱਚਿਆਂ ਨੂੰ ਅਸੀਂ ਮੁਫਤ ਪੜ੍ਹਾ ਕੇ ਡਿਗਰੀਆਂ ਦਵਾਈਆਂ, ਪਰ ਉਹ ਸਾਰਾ ਕੁਝ ਬੰਦ ਕਰਤਾ। ਅਸੀਂ ਤਾਂ ਪੰਜ ਲੱਖ ਦਾ ਮੈਡੀਕਲ ਕਾਰਡ ਵੀ ਬਣਾਇਆ ਸੀ, ਇਲਾਜ ਵੀ ਕਰਾ ਸਕਦੇ ਹਾਂ, ਦਵਾਈਆਂ ਮੁਫਤ ਦਵਾਈਆਂ ਦੀ ਸਰਕਾਰੀ ਹਸਪਤਾਲ 'ਚ ਦੁਕਾਨਾਂ ਵੀ ਖੋਲ੍ਹਤੀਆਂ। ਆ ਜਿਹੜੇ ਦੂਜੇ ਆ ਨਾ, ਇੱਥੇ ਲੁੱਟਣ ਆਉਂਦੇ ਆ, ਸੇਵਾ ਕਰਨ ਵਾਸਤੇ ਨਹੀਂ ਆਉਂਦੇ।
ਤੁਹਾਡੇ ਰਾਹ 'ਚ ਪੰਜ ਲੱਖ ਦਾ ਲੱਗਾ ਇਲਾਜ ਹੈ ਵੀਰ ਦਾ ਕਰਾਇਆ।
ਅੱਛਾ,
ਐਕਸੀਡੈਂਟ ਹੋ ਗਿਆ, ਕੋਮਾ ਚਲ ਗਿਆ।
ਹਾਂ, ਕੋਮਾ ਚਲੇ ਗਿਆ। ਦੇਖੋ, ਅ- ਅੱਜ ਲੱਗਦਾ ਤੁਹਾਨੂੰ ਕੋਈ ਸਰਕਾਰ ਹੈ ਜੋ ਮਰਜ਼ੀ ਕਹੀ ਚਲੋ, ਉਹਨੂੰ ਕੋਈ ਫਿਕਰ ਨਹੀਂ। ਮੈਂ ਹੁਣੇ ਆ ਦੁਆਬੇ ਤੋਂ ਜਾ ਕੇ ਆਇਆ ਤੇ ਮਾਝੇ ਦੇ ਉੱਪਰਲੇ ਹਲਕੇ ਜਾ ਕੇ ਆਇਆ, ਜਿੱਥੇ ਦਰਿਆ ਦੇ ਪਾਣੀ ਨਾਲ ਤਬਾਹੀ ਜਾਂਦੀ ਹੈ, ਕੋਈ ਪੁੱਛ ਨਹੀਂ ਆਇਆ। ਇਹਨਾਂ ਦਾ ਕੋਈ ਐਮਐਲਏ, ਕੋਈ ਡੀਸੀ, ਕੋਈ ਐਫਸੀ, ਕੋਈ ਮੁਆਵਜ਼ਾ। ਪਿਛਲੇ ਤਿੰਨ ਸਾਲ ਦੀਆਂ ਫਸਲਾਂ ਕਿਤੇ ਸਾਡੇ ਉਧਰ ਬਰਬਾਦ ਹੋਈਆਂ, ਇੱਕ ਮੁਆਵਜ਼ਾ ਨਹੀਂ ਦਿੱਤਾ ਹਾਲੇ ਤੱਕ। ਇਹਨਾਂ ਨੂੰ ਫਿਕਰ ਹੀ ਨਹੀਂ। ਅੱਜ ਤੱਕ ਉਹਨਾਂ ਨੂੰ ਪਤਾ ਲੱਗ ਗਿਆ ਕਿ ਸਾਡਾ ਹੁਣ ਡੇਢ ਸਾਲ ਰਹਿ ਗਿਆ, ਲੁੱਟੋ। ਆ ਜਿਹੜੀਆਂ ਜ਼ਮੀਨਾਂ ਤਾਂ ਹੁਣ ਤੱਕ ਖੋਹਣ ਲੱਗੇ ਸੀ ਜ਼ਮੀਨਾਂ, ਪੈਂਹਠ ਹਜ਼ਾਰ ਕਿੱਲੇ ਦਾ ਬਣਾ ਲਿਆ ਸੀ ਦਿੱਲੀ ਵਾਲਿਆਂ ਨੇ ਕਿ ਦਿੱਲੀ ਵਾਲਿਆਂ ਤੋਂ ਕਬਜ਼ਾ ਕਰਾ ਕੇ ਅਸੀਂ ਕਰੋੜਾਂ ਰੁਪਏ ਕਿਸਾਨਾਂ ਦਾ ਲੈ ਲਾਂਗੇ, ਤੇ ਜੇ ਉਹ ਕਾਮਯਾਬ ਹੋ ਜਾਂਦੇ ਤੇ ਲੱਖ ਏਕੜ ਹੋਰ ਤਿਆਰ ਸੀ ਉਹਨਾਂ ਵਾਸਤੇ, ਤਾਂ ਆਪਣਾ ਕੀ ਬਚਣਾ ਸੀ? ਜਿਹੜੇ ਸੂਬੇ ਦੀ, ਜਿਹੜੇ ਮੁਲਕ ਦੀ ਫੌਜ ਤਕੜੀ ਹੈ ਨਾ, ਉੱਥੇ ਕੋਈ ਹਮਲਾ ਨਹੀਂ ਕਰ ਸਕਦਾ। ਤੁਸੀਂ ਤਾਂ ਆਪਣੀ ਫੌਜ ਹੀ ਕਮਜ਼ੋਰ ਕਮਜ਼ੋਰ ਕਰਤੀ ਅਕਾਲੀ ਦਲ।
ਇਹਨਾਂ ਦੀ ਗੱਲਾਂ ਚ ਆ ਕੇ ਝਾੜੂ ਵਾਲੇ ਦੇ। ਹੁਣ ਦਿੱਲੀ ਵਾਲਿਆਂ ਨੂੰ, ਕੇਜਰੀਵਾਲ ਨੂੰ ਕੀ ਪਤਾ ਹੈ ਕਿ ਹੜ੍ਹਾਂ ਵਾਸਤੇ ਕੀ ਲੋੜ ਹੈ, ਕੀ ਪਲਾਨਿੰਗ ਹੈ? ਹੁਣ ਕਿਉਂ ਨਹੀਂ ਆਉਂਦਾ? ਹਰ ਉਦੋਂ ਦਾ ਆ ਜਾਂਦਾ ਜਦੋਂ ਕੋਈ ਸੜਕ ਦਾ ਉਦਘਾਟਨ ਕਰਨਾ ਹੈ, ਉਦੋਂ ਦਾ ਕੇਜਰੀਵਾਲ ਆਉਂਦਾ ਹੈ। ਹੁਣ ਹੜ੍ਹਾਂ ਲੋਕਾਂ ਨੂੰ ਮਦਦ ਦੇਣ ਵਾਸਤੇ ਕਿਉਂ ਨਹੀਂ ਆਉਂਦਾ? ਆ ਭਗਵੰਤ ਮਾਨ ਦੇਖੋ, ਅਸੀਂ ਤਾਂ ਪਿੰਡਾਂ 'ਚ ਫਿਰ ਰਹੇ ਹਾਂ, ਭਗਵੰਤ ਮਾਨ ਛੁੱਟੀ ਤੇ ਘਰ ਵਾਲੀ ਨਾਲ ਤਾਮਿਲਨਾਡੂ ਫਿਰਦਾ ਹੈ, ਇੱਥੇ ਲੋਕੀ ਡੁੱਬੀ ਜਾਂਦੇ। ਇਸ ਕਰਕੇ ਦਸ ਸਾਲ ਆਪਣੇ ਖਰਾਬ ਹੋ ਗਏ ਆ। ਆ ਕਾਂਗਰਸ ਵੀ ਉਹੀ ਹੈ, ਉਹ ਵੀ ਕੁਝ ਨਹੀਂ ਕਰਦੇ, ਉਹ ਤਾਂ ਇਕੱਲਾ ਰਾਜ ਕਰਨ ਵਾਸਤੇ। ਜੇ ਸੇਵਾ ਕਰਨ ਵਾਸਤੇ ਉਹ ਅਕਾਲੀ ਦਲ ਹੈ। ਅਸੀਂ ਜਿਉਣਾ ਮਰਨਾ ਇੱਥੇ ਤੁਹਾਡੇ ਵਾਸਤੇ ਮਰਨਾ ਇੱਥੇ ਜਿਉਣਾ। ਵੱਡੇ ਬਾਦਲ ਸਾਹਿਬ ਨੇ ਸੋਲਾਂ ਸਾਲ ਜੇਲ੍ਹ ਕੱਟੀ ਕਿਸਾਨੀ ਕਰਕੇ। ਆ ਜਿਹੜੀ ਐਮਐਸਪੀ ਹੈ, ਆ ਅਕਾਲੀ ਦਲ ਨੇ ਦਵਾਈ ਹੈ। ਆ ਜਿਹੜੀ ਤੁਹਾਡੇ ਟਰੈਕਟਰਾਂ ਦੇ ਟੈਕਸ ਮਾਫ ਕੀਤਾ ਅਕਾਲੀ ਦਲ ਨੇ, ਮਾਮਲਾ ਮਾਫ ਕੀਤਾ ਅਕਾਲੀ ਦਲ ਨੇ। ਆ ਬੰਬੀਆਂ ਤੁਹਾਨੂੰ ਜਿਹੜੀਆਂ ਤੁਹਾਡੇ ਸਾਰਿਆਂ ਕੋਲ ਬੰਬੀਆਂ ਹੈ, ਹੈ ਕਨੈਕਸ਼ਨ ਦੇਣ ਵਾਲਾ ਵੀ ਅਕਾਲੀ ਦਲ। ਤੇ ਮੈਂ ਕਹਿੰਦਾ ਜਿਹਦੇ ਕੋਲ ਨਹੀਂ ਹੈ ਨਾ, ਆਪਣੀ ਸਰਕਾਰ ਬਣਾ ਦੇ, ਪਹਿਲੇ ਹਫਤੇ ਮੈਂ ਸਾਰਿਆਂ ਨੂੰ ਵੰਡ ਦੂੰਗਾ।
ਬੋਲੇ ਸੋਨਿਹਾ।
ਸੋ ਹੈਂ
ਬਾਪੂ ਜੀ, ਮੇਰੀ ਗੱਲ ਸੁਣ ਲਓ, ਇੱਕ ਦਿਹਾੜੀ ਵਧਾਉਣੀ,
ਉਹ ਕਰਾਂ ਕਰਨਾ ਚਾਹੀਦਾ ਨਹੀਂ, ਜ਼ਰੂਰੀ
ਦਿਹਾੜੀ ਵਧਾਉਣੀ ਜ਼ਰੂਰੀ ਤਾਂ ਤੁਹਾਡੇ ਬਣਦੀ ਆ, ਕਿਉਂਕਿ ਗਰੀਬਾਂ ਬੰਦੇ ਦਾ ਢਿੱਡ ਨਹੀਂ ਭਰਦਾ।
ਨਹੀਂ। ਅਸੀਂ ਤਾਂ ਮੈਂ ਤੁਹਾਨੂੰ ਅੱਜ ਦੱਸਦਾ, ਜਿਸ ਦਿਨ ਸਰਕਾਰ ਆ ਗਈ ਉਸੇ ਦਿਨ ਤੋਂ ਪੰਜ ਛੇ ਚੀਜ਼ਾਂ ਤਾਂ ਕਰਨੀਆਂ ਕਰਨੀਆਂ। ਇੱਕ ਤਾਂ ਆਟਾ ਦਾਲ ਸਕੀਮ ਉਸੇ ਦਿਨ ਚਾਲੂ ਹੋ ਜੂ ਤੁਹਾਨੂੰ ਮਿਲਣੀ, ਨਾਲੇ ਸ਼ਗਨ ਤੇ ਪੈਨਸ਼ਨਾਂ ਹੋ ਜਾਣਗੀਆਂ। ਇੱਕ ਮੈਂ ਇੱਕ ਹੀ ਕਰਨਾ, ਕੋਈ ਗਰੀਬ ਦਾ ਮਕਾਨ ਕੱਚਾ ਪੰਜਾਬ 'ਚ ਨਹੀਂ ਹੋਊਗਾ, ਇੱਕ ਕੋਠਾ ਜਿਹਦਾ ਪੱਕਾ ਜ਼ਰੂਰ ਹੋਊਗਾ। ਆਹ ਇੱਕ ਟੌਪ ਪ੍ਰਾਇਰਟੀ ਹੈ ਆਪਣੀ, ਉਹ ਆਪਾਂ ਕਰਾਂਗੇ। ਸੋ ਮੈਂ ਇੱਕੋ ਹੀ ਬੇਨਤੀ ਕਰਨਾ ਹੈ ਕਿ ਆਹ ਜਿਹੜਾ ਇਲੈਕਸ਼ਨ ਹੈ, ਇਹਨੂੰ ਇਲੈਕਸ਼ਨ ਨਾ ਸਮਝੋ, ਆ ਪੰਜਾਬ ਦੀ ਕਿਸਮਤ, ਪੰਜਾਬ ਨੂੰ ਬਚਾਉਣ ਦਾ ਇਲੈਕਸ਼ਨ ਹੈ। ਤੁਸੀਂ ਮਾਝੇ ਵਾਲਿਓ, ਤਰਨ ਤਾਰਨ ਹਲਕੇ ਵਾਲਿਓ, ਤੁਸੀਂ ਬਚਾ ਸਕਦੇ ਹੋ। ਜਿਸ ਦਿਨ ਤੁਸੀਂ ਰਿਜ਼ਲਟ ਦੇਤਾ ਕਿ ਤਰਨ ਤਾਰਨ ਚੋਂ ਸ਼੍ਰੋਮਣੀ ਅਕਾਲੀ ਦਲ ਜਿੱਤ ਗਿਆ, ਤੁਹਾਡੀ ਫੌਜ ਦੀ ਐਡੀ ਤਾਕਤ ਬਣ ਜੂ, ਕਿਸੇ ਦੀ ਹਿੰਮਤ ਨਹੀਂ ਪਊ ਤੁਹਾਡੇ ਨਾਲ ਪੰਗਾ ਲੈਣ ਤੇ ਅਗਲੀ ਸਰਕਾਰ ਤੁਹਾਡੀ ਆ ਜਾਊਗੀ। ਜੇ ਸਰਕਾਰ ਲੈ ਕੇ ਆਉਣੀ ਹੈ ਪੰਜਾਬ ਵਿੱਚ ਵਾਪਸ ਖੁਸ਼ੀਆਂ ਲੈ ਕੇ ਆਉਣੀ ਹੈ, ਆਪਣੇ ਕੋਲ ਕੋਈ ਚਾਰਾ ਨਹੀਂ ਹੁਣ ਅਕਾਲੀ ਦਲ ਤੋਂ ਬਗੈਰ, ਆਪਣੀ ਮਾਂ ਪਾਰਟੀ ਤੋਂ ਬਗੈਰ। ਤੁਹਾਡੇ ਬਜ਼ੁਰਗਾਂ ਦੀ ਪਾਰਟੀ ਹੈ, ਤੁਹਾਡੇ ਬਜ਼ੁਰਗਾਂ ਦੇ ਬਜ਼ੁਰਗਾਂ ਨੇ ਸ਼ਹਾਦਤਾਂ ਦੇ ਕੇ, ਕੁਰਬਾਨੀਆਂ ਦੇ ਕੇ ਅਕਾਲੀ ਦਲ ਖੜਾ ਕੀਤਾ ਹੈ। ਆਪਣਾ ਫਰਜ਼ ਆ ਹੁਣ ਦੇਖੋ, ਇੱਕ ਹੁਣ ਲੜਾਈ ਤਾਂ ਹੈ ਹੀ ਨਹੀਂ, ਇੱਕ ਪਾਸੇ ਤੋਂ ਗੱਦਾਰ ਹੈ, ਕੌਮ ਦਾ ਗੱਦਾਰ ਹੈ, ਪਾਰਟੀ ਦਾ ਗੱਦਾਰ ਹੈ। ਜਿਹੜਾ ਬੰਦਾ ਜੋ ਗਨਮੈਨਾਂ ਪਿੱਛੇ ਪਾਰਟੀ ਛੱਡ ਸਕਦਾ ਹੈ, ਆ ਜਿਪਸੀਆਂ ਕਰਕੇ ਉਹਨੂੰ ਐ ਨਹੀਂ ਪਤਾ ਜਿਹੜੀ ਜਿਪਸੀਆਂ ਹੁਣ ਅੱਗੇ ਪਿੱਛੇ ਹੈ, ਡੇਢ ਸਾਲ ਬਾਅਦ ਆ ਜਿਪਸੀਆਂ ਘਰੋਂ ਫੜਨ ਵੀ ਆਉਣਗੀਆਂ।
ਸੋ ਦੂਜੇ ਪਾਸੇ ਆਪਣੇ ਪ੍ਰਿੰਸੀਪਲ ਰੰਧਾਵਾ ਜੀ ਹੈ, ਇੱਕ ਧਰਮੀ ਫੌਜੀ ਪਰਿਵਾਰ। ਦੇਖੋ, ਦਰਬਾਰ ਸਾਹਿਬ ਤੇ ਹਮਲਾ ਹੋਇਆ, ਫੌਜ ਤੋਂ ਉੱਥੇ ਛੱਡ ਕੇ ਆ ਗਏ। ਇਹ ਤੋਂ ਵੱਡੀ ਕੁਰਬਾਨੀ ਕੀ ਹੈ? ਤੇ ਇਹਨਾਂ ਨੂੰ ਇਹਨਾਂ ਨੂੰ ਸਤਿਕਾਰ ਦੇਣਾ ਆਪਣੀ ਕੌਮ ਦਾ ਫਰਕ ਹੈ, ਫਰਜ਼ ਹੈ। ਇਹ ਜੀ ਪਰਿਵਾਰ ਜਿਨ੍ਹਾਂ ਨੇ ਆਪਣੀ ਕੌਮ ਖਾਤਰ ਕੁਰਬਾਨੀਆਂ ਦਿੱਤੀਆਂ, ਉਹਨਾਂ ਨੂੰ ਆਪਾਂ ਸਿਰ ਤੇ ਹੱਥ ਰੱਖਣਾ ਆਪਣੀ ਕੌਮ ਦਾ ਵੀ ਫਰਜ਼ ਹੈ। ਸੋ ਮੈਂ ਜ਼ਿਆਦਾ ਸਮਾਂ ਨਹੀਂ ਲੈਣਾ ਚਾਹੁੰਦਾ। ਆਹੀ ਬੇਨਤੀ ਕਰਦਾ ਕਿ ਜਿਵੇਂ ਤੁਸੀਂ ਇਕੱਠੇ ਹੋਏ ਹੋ, ਮੈਂ ਦੇਖ ਰਿਹਾ ਪਿੰਡਾਂ ਦੇ ਪਿੰਡ ਇਕੱਠੇ ਹੋਏ ਆ, ਤਕੜੇ ਹੋ ਕੇ ਆਪਾਂ ਇਲੈਕਸ਼ਨ ਜਿੱਤਣਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਨੇ ਕੋਈ ਫੋਟੋ ਕਰਾਉਣੀ ਹੈ, ਕੋਈ ਕਰਨਾ ਆਜੋ, ਕੋਈ ਗੱਲ ਕਰਨੀ ਹੋਵੇ ਆਜੋ।